ਜਾ ਰਹੇ ਹੋ, ਕਿੱਦਾਂ ਦੇਖਦੇ ਹੋ?
ਇਹ ਜੇ ਸਾਡੀ ਗੱਲ ਸੁਣਦੇ ਆ ਨਾ, ਅਸੀਂ ਤਾਂ ਧੰਨਵਾਦ ਕਰਦੇ ਹਾਂ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ। ਆ ਜਿੰਨੇ ਵੀ ਬੰਦੇ ਆ, ਇਹਨਾਂ ਨੂੰ ਪੁੱਛੋ ਤੁਸੀਂ ਅੱਜ ਇੱਥੇ ਕਿਉਂ ਆਏ ਆ, ਤੁਸੀਂ ਇੱਥੇ ਕੀ ਕਰਦੇ ਆ। ਇਹਨਾਂ ਦੀ ਗੱਲ ਸਾਡੀ ਤਾਂ ਅਸੀਂ ਕਿੰਨੇ ਦਿਨ ਹੋ ਗਏ ਬੋਲੀ ਜਾਂਦੇ ਹਾਂ। ਇਹਨਾਂ ਦੀ
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਵੱਲੋਂ ਜਿਹੜੀ ਸੇਵਾ ਨਿਭਾਈ ਹੈ, ਕਿੱਦਾਂ ਦੇਖਦੇ ਹੋ ਉਹਨੂੰ?
ਵੇਖੋ ਜੀ, ਬੜੀ ਖੁਸ਼ੀ ਦੀ ਗੱਲ ਆ, ਅਸੀਂ ਵਡਭਾਗੇ ਹਾਂ ਜਿਹੜਾ ਸੰਤ ਸੀਚੇਵਾਲ ਬਾਬਾ ਜੀ ਦੇ ਸਮਾਜ ਸੇਵੀ ਕਾਰਜਾਂ ਦਾ ਹਿੱਸਾ ਬਣ ਰਹੇ ਹਾਂ। ਸਮੇਂ ਦੀ ਲੋੜ ਸੀ, ਬੜੇ ਸਟਰਾ ਸਟ੍ਰਾਈਕ ਹੋਈਆਂ, ਪ੍ਰੋਟੈਸਟ ਹੋਏ ਗੰਦੇ ਨਾਲੇ ਨੂੰ ਲੈ ਕੇ। ਇਹਨੂੰ ਗੰਦਾ ਨਾਲਾ ਹੁਣ ਕਹਿ ਸਕਦੇ ਹਾਂ, ਪਰ ਪਹਿਲਾਂ ਤਾਂ ਪਵਿੱਤਰ ਦਰਿਆ ਸੀ ਬੁੱਢਾ ਦਰਿਆ, ਔਰ ਬਾਬਾ ਜੀ ਦੱਸਦੇ ਹੁੰਦੇ ਆ ਕਿ ਇਹ ਇਤਿਹਾਸਿਕ ਆ ਜਿਹੜਾ ਬੁੱਢਾ ਦਰਿਆ ਵਾ, ਸੋ ਇਹ ਪਲੀਤ ਹੋ ਚੁੱਕਿਆ ਸੀਗਾ। ਜਿਸ ਤਰ੍ਹਾਂ ਸੰਤ ਸੀਚੇਵਾਲ ਜੀ ਨੇ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਨਦੀ ਵੈਈ ਨੂੰ ਸਾਫ਼ ਕੀਤਾ ਸੁਲਤਾਨਪੁਰ ਲੋਧੀ 'ਚ, ਉਸੇ ਹੀ ਕਾਰਜ ਨੂੰ ਲੜੀ ਨੂੰ ਅੱਗੇ ਤੋਰਦੇ ਆ ਇਸ ਨਾਲੇ ਨੂੰ, ਦਰਿਆ ਨੂੰ ਸਾਫ਼ ਕਰਨ 'ਚ ਲੱਗੇ ਹੋਏ ਆ। ਸੋ ਮੈਂ ਸੰਤ ਸੀਚੇਵਾਲ ਵਾਟਰ ਸਪੋਰਟਸ ਸੈਂਟਰ ਦਾ ਇੰਚਾਰਜ ਕੋਚ ਆ, ਮੈਂ ਇੰਟਰਨੈਸ਼ਨਲ ਖਿਡਾਰੀ ਹਾਂ ਔਰ ਮੈਂ ਗੁਰੂ ਨਾਨਕ ਦੇਵ ਤੋਂ ਪੀ ਐਚ ਡੀ ਕਰ ਰਿਹਾ, ਐਜੂਕੇਸ਼ਨ ਡਿਪਾਰਟਮੈਂਟ 'ਚ ਜੌਬ ਕਰ ਰਿਹਾ। ਉਹ ਮੇਰੇ ਸਾਰੇ ਖਿਡਾਰੀ ਨੇ, ਤੁਸੀਂ ਪਿੱਛੇ ਵੇਖ ਰਹੇ ਹੋ। ਇਹਨਾਂ ਨੂੰ ਖੁਦ ਮਹਿਸੂਸ ਹੋਇਆ, ਸਾਰਿਆਂ ਨੂੰ ਮਹਿਸੂਸ ਹੋਇਆ ਕਿ ਬਾਬਾ ਜੀ ਜੇ ਸਾਡੀ ਇੰਨੀ ਸਪੋਰਟ ਕਰਦੇ ਆ ਤਾਂ ਅਸੀਂ ਸਮਾਜ ਸੇਵੀ ਕਾਰਜਾਂ 'ਚ ਹਿੱਸਾ ਹਮੇਸ਼ਾ ਹੀ ਉਹਨਾਂ ਦੇ ਨਾਲ ਬਣਦੇ ਆ। ਹੜ੍ਹਾਂ ਤੇ ਵੀ ਜਿੱਥੇ ਕਿਤੇ ਕੰਮ ਕੀਤਾ, ਅਸੀਂ ਨਾਲ ਬਾਬਾ ਜੀ ਦੇ ਸਪੋਰਟ ਕੀਤੀ ਆ, ਉਹਨਾਂ ਦਾ ਹਿੱਸਾ ਬਣੇ ਆ। ਹੁਣ ਵੀ ਅਸੀਂ ਦਿੱਲੀ ਤੋਂ ਚੈਂਪੀਅਨਸ਼ਿਪ 'ਚੋਂ ਮੈਡਲ ਲੈ ਕੇ ਆਏ ਆ, ਗੋਲਡ, ਸਿਲਵਰ, ਬ੍ਰੌਂਜ਼, ਸਾਰੇ ਵੱਖ-ਵੱਖ ਮੈਡਲ ਅਚੀਵ ਕੀਤੇ ਸਾਰੇ ਖਿਡਾਰੀਆਂ ਨੇ ਪੰਜਾਬ ਟੀਮ 'ਚ ਹਿੱਸਾ ਬਣ ਕੇ। ਸੋ ਅਸੀਂ ਅੱਜ ਕੱਲ੍ਹ ਹੀ ਅਸੀਂ ਉੱਥੋਂ ਦਿੱਲੀ ਤੋਂ ਵਾਪਸ ਆਏ ਹਾਂ ਮੈਡਲ ਲੈ ਕੇ। ਸਵੇਰੇ ਸਾਡਾ ਮੈਡਲ ਸੈਰਮਨੀ ਹੋਈ ਆ, ਬਾਬਾ ਜੀ ਨੇ ਸਾਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ। ਸੋ ਨਾਲ ਦੀ ਨਾਲ ਫਿਰ ਅਸੀਂ ਇੱਥੇ ਆ ਗਏ ਹਾਂ, ਕਿਉਂਕਿ ਇਹ ਮਿਸ਼ਨ ਜਿਹੜਾ ਅਸੀਂ ਗਰਾਊਂਡਾਂ 'ਚ ਤਾਂ ਮੈਡਲ ਮੇਰੇ ਖਿਡਾਰੀਆਂ ਨੇ ਜਾਂ ਅਸੀਂ ਜਿੱਤ ਲਏ, ਪਰ ਜਿਹੜਾ ਆਪਣਾ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਇਹਨੂੰ ਇਹਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਜਿੱਤ ਕੇ ਇਹ ਇਹ ਚੀਜ਼ ਸਮਰਪਿਤ ਕਰਨੀ ਜਿਹੜੀ ਪਲੀਤ ਹੋ ਚੁੱਕੀ ਸੀਗੀ, ਉਹ ਉਹ ਬਹੁਤ ਵੱਡਾ ਸੀਗਾ। ਔਰ ਦੇਖੋ ਸਾਡੇ ਸਾਰੇ ਖਿਡਾਰੀ ਤੁਹਾਡੇ ਸਾਹਮਣੇ, ਬਾਕੀ ਸਾਡੇ ਨਾਲ ਸਰ ਐਸਪੀ ਸਾਹਿਬ, ਵੇਖੋ ਪੁਲਿਸ ਕਪਤਾਨ ਰਿਟਾਇਰ ਹੋ ਕੇ ਤੇ ਉਹ ਸਵੇਰ ਦੇ ਸਾਡੇ ਨਾਲ ਲੱਗੇ ਹੋਏ ਆ। ਇਹਨਾਂ ਨੇ ਵੀ ਵੱਖ-ਵੱਖ ਜਿਹੜੇ ਖਿਡਾਰੀ ਜਿਹੜੇ ਉਹਨਾਂ ਨੂੰ ਨਾਲ ਲਿਆ ਕੇ ਇੱਥੇ ਕਰਵਾ ਰਹੇ ਨੇ ਸੇਵਾ। ਅਸੀਂ ਸੋ ਅਪੀਲ ਵੀ ਕਰਦੇ ਹਾਂ ਲੁਧਿਆਣਾ ਵਾਸੀਆਂ ਨੂੰ, ਪੰਜਾਬ ਦੇ ਸਾਰੇ ਸੱਜਣਾਂ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਸਟ੍ਰਾਈਕ ਦਾ ਹਿੱਸਾ ਬਣ ਕੇ ਤੁਸੀਂ ਆਏ ਸੀ ਇੱਥੇ ਲੁਧਿਆਣੇ 'ਚ ਪ੍ਰੋਟੈਸਟ ਹੋਏ ਸੀਗੇ, ਉਸੇ ਹੀ ਤਰ੍ਹਾਂ ਤੁਸੀਂ ਹੁਣ ਵੀ ਹਿੱਸਾ ਬਣ ਕੇ, ਦੁਕਾਨਾਂ ਵਾਲੇ ਨਿਕਲਣ, ਘਰਾਂ ਵਾਲੇ ਨਿਕਲਣ, ਹਰ ਬੰਦਾ ਇਹਦੇ ਤੋਂ ਪੀੜਤ ਆ, ਰਾਜਸਥਾਨ ਤੱਕ ਪੀੜਤ ਆ। ਵੇਖੋ ਤੁਸੀਂ ਸਾਰਾ ਮੁਕਤਸਰ, ਬਠਿੰਡਾ, ਮਾਲਵਾ ਸਾਰਾ ਇਹ ਤੋਂ ਪੀੜਤ ਆ। ਸੋ ਸਾਰਿਆਂ ਨੂੰ ਇਸ ਟਾਈਮ ਹਿੱਸਾ ਬਣਨਾ ਚਾਹੀਦਾ। ਜੇ ਸੰਤ ਸੀਚੇਵਾਲ ਸਾਹਿਬ ਇੱਕ ਜਗ੍ਹਾ ਤੇ ਖੜ੍ਹ ਕੇ ਨੋ ਡੇਟ ਨੋ ਵੇਟ ਤੇ ਨੋ ਲੇਟ ਦਾ ਨਾਰਾ ਲਾ ਕੇ ਇਸ ਮਿਸ਼ਨ ਨੂੰ ਅ, ਕਾਮਯਾਬ ਕਰਨ ਲਈ ਲੱਗੇ ਹੋਏ ਨੇ ਤੇ ਅੱਜ ਸਾਨੂੰ ਸਾਥ ਦੇਣ ਦੀ ਲੋੜ ਆ, ਜੇ ਅੱਜ ਨਹੀਂ ਤੇ ਕਦੇ ਵੀ ਨਹੀਂ। ਸੋ ਅਸੀਂ ਅਪੀਲ ਕਰਦੇ ਹਾਂ ਦੁਬਾਰਾ ਤੋਂ, ਆਪਣੇ ਸਕੂਲਾਂ ਤੋਂ ਬੱਚੇ ਆਉਣ, ਕਾਲਜਾਂ ਤੋਂ ਬੱਚੇ ਆਉਣ, ਯੂਨੀਵਰਸਿਟੀਆਂ ਤੋਂ ਆਉਣ, ਵੱਖ-ਵੱਖ ਦੇਖੋ ਯੂਨੀਵਰਸਿਟੀਆਂ ਆਰਗੇਨਾਈਜੇਸ਼ਨ ਕਿੰਨਾ ਰੌਲਾ ਪਾਉਂਦੇ ਨੇ ਸਾਰੇ ਹੀ। ਸੋ ਅਸੀਂ ਹੁਣ ਅਪੀਲ ਕਰਦੇ ਹਾਂ ਕਿ ਬਾਬਾ ਜੀ ਸੀਚੇਵਾਲ ਸਾਹਿਬ ਦੇ ਕਾਰਜ ਤੁਹਾਡੇ ਆਪਣੇ ਕਾਰਜ ਨੇ, ਆਪਣੇ ਹੱਥੀਂ ਆਪਣੇ ਕਾਰਜ ਸਵਾਰੀਏ। ਸੋ ਹੁਣ ਨਿਕਲਣਾ ਚਾਹੀਦਾ ਪੰਜਾਬ ਨੂੰ। Thank you so much.
ਹਾਂਜੀ ਧਾਮੀਵਾਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਇਹੀ ਕਹਿੰਦੇ ਆ, ਕਹਿਣਾ ਚਾਹੁੰਦੇ ਹਾਂ ਵੀ ਜੋ ਬਾਬਾ ਸੰਤ ਸੀਚੇਵਾਲ ਸਾਹਿਬ ਆਪਣਾ ਕਾਰਜ ਕਰ ਰਹੇ ਨੇ, ਇਹ ਸਭ ਲਈ ਕਰ ਰਹੇ, ਆਪਣੇ ਲਈ ਨਹੀਂ ਕਰ ਰਹੇ ਉਹ। ਤੇ ਸਾਨੂੰ ਸਾਰਿਆਂ ਨੂੰ ਆਪਣੇ ਲੋਕਲ ਜਿਹੜੇ ਲੁਧਿਆਣਾ ਵਾਸੀ ਆ, ਉਹਨਾਂ ਨੂੰ ਵੀ ਅੱਗੇ ਆ ਕੇ ਇਹ ਕ- ਕਾਰਜ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਮੈਂ ਉਹ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਤੇ ਸਾ- ਬਾਬਾ ਜੀ ਦਾ ਧੰਨਵਾਦ ਕਰਦਾ ਇੱਥੇ ਆਉਣ ਦੇ ਉੱਤੇ। ਤੇ ਬਾਕੀ ਬ- ਕਾਰਜ ਚੱਲ ਰਿਹਾ, ਬੱਚੇ ਆਏ ਹੋਏ ਨੇ ਸਪੋਰਟਸ ਵਾਲੇ ਸਾਰੇ, ਉਹ ਵੀ ਸੇਵਾ ਨਿਭਾ ਰਹੇ ਤੇ ਸਾਨੂੰ ਵੀ ਸਾਰਿਆਂ ਨੂੰ ਆਪਣੀ ਸੇਵਾ ਨਿਭਾਉਣੀ ਚਾਹੀਦੀ ਹੈ।
ਬੰਨ ਲਗਾਇਆ ਜਾ ਰਿਹਾ ਵਾ, ਇਹ ਕਿੰਨੇ ਫੁੱਟ ਡੂੰਘਾ ਬੰਨ ਹੈ?
ਇਹ ਅ, ਹੈਗਾ ਵੀਹ ਕੁ, ਅ, ਵੀਹ ਕੁ ਫੁੱਟ ਡੂੰਘਾ ਹੈਗਾ।
ਵੀਹ ਫੁੱਟ ਡੂੰਘਾ। ਇਹਦੇ ਨਾਲ ਮੈਂ ਸਾਰਾ ਗੰਦਾ ਪਾਣੀ ਇੱਧਰ ਜਾਊਗਾ?
ਹਾਂ, ਗੰਦਾ ਪਾਣੀ ਜਾਊਗਾ।
ਦਰਿਆ 'ਚ ਗੰਦਾ ਪਾਣੀ ਨਹੀਂ
ਨਹੀਂ, ਗੰਦਾ ਪਾਣੀ ਨਹੀਂ ਜਾਊਗਾ, ਇੱਥੋਂ ਸਾਫ਼ ਹੋ ਕੇ ਤੇ ਅ, ਅੱਗੇ ਫਿਰ ਪਾਣੀ ਜਾਊਗਾ ਇਹਦਾ।
ਠੀਕ ਹੈ ਜੀ, ਧੰਨਵਾਦ ਜੀ।
Thank you.
ਤੁਸੀਂ ਇੱਕ ਪਲੇਅਰ ਹੋ, ਖੇਡਦੇ ਹੋ, ਇੱਕ ਤੁਸੀਂ ਲੇਬਰ ਕਰ ਰਹੇ ਹੋ ਉੱਥੇ, ਕਿ ਕਿਉਂ ਕਰ ਰਹੇ, ਕਿਸ ਵਾਸਤੇ ਕਰ ਰਹੇ ਹੋ?
ਹਾਂਜੀ, ਇਹ ਅਸੀਂ ਇੱਥੇ ਪ੍ਰੈਕਟਿਸ ਕਰਦੇ ਹਾਂ ਸੁਲਤਾਨਪੁਰ ਲੋਧੀ ਸੰਤ ਸੀਚੇਵਾਲ ਬਾਬਾ ਜੀ, ਤੇ ਉੱਥੇ ਪ੍ਰੈਕਟਿਸ ਕਰਦੇ ਹਾਂ। ਬਾਬਾ ਜੀ ਸਾਨੂੰ ਬਹੁਤ ਕੁਝ ਦਿੰਦੇ ਨੇ ਮਤਲਬ। ਬਾਕੀ ਇੱਥੇ ਆ ਕੇ ਅਸੀਂ ਬਈ ਇਹ ਸਾਨੂੰ ਵੀ ਮ- ਮੌਕਾ ਮਿਲਿਆ ਸਾਨੂੰ ਸੇਵਾ ਕਰਨ ਦਾ। ਬਾਕੀ ਜਿਹੜੇ ਲੋਕਾਂ ਨੂੰ ਇਹ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਆ ਕੇ ਸੇਵਾ ਕਰੋ, ਸਾਡਾ ਬੁ- ਬੁੱਢਾ ਦਰਿਆ ਜਿਹੜਾ ਇਹਨੂੰ ਸਾਫ਼ ਕੀਤਾ ਜਾਏ।
ਸਾਡਾ ਸਵਾਲ ਉਹੀ ਸੀਗਾ ਵੀ ਤੁਸੀਂ ਇੱਕ ਪਲੇਅਰ ਹੋ ਕੇ ਇੱਥੇ ਹੱਥੀਂ ਮਿਹਨਤ ਕਰ ਰਹੇ ਹੋ, ਜਿਹੜੇ ਲੁਧਿਆਣੇ ਦੇ ਲੋਕ ਇਹ ਕਿਉਂ ਨਹੀਂ ਬਾਹਰ ਨਿਕਲਦੇ ਵੇ?
ਇਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਦਿਖਦੇ। ਬਾਬਾ ਜੀ ਮਤਲਬ ਜੋ ਸਾਨੂੰ ਬਾਬਾ ਜੀ ਤੋਂ ਸਿੱਖ ਰਹੇ ਹਾਂ ਅਸੀਂ ਵੀ, ਜੇ ਜਿਸ ਰਸਤੇ ਬਾਬਾ ਜੀ ਚੱਲ ਰਹੇ, ਸਾਨੂੰ ਬੱਚੇ ਨੂੰ ਉਸ ਰਸਤੇ ਲੈ ਕੇ ਜਾ ਰਹੇ ਆ ਵੀ ਆਪਾਂ ਗੰਦਗੀ ਇਸ ਚੀਜ਼ ਚੋਂ ਕੱਢੀਏ, ਬੁੱਢਾ ਦਰਿਆ ਨੂੰ ਸਾਫ਼ ਕੀਤਾ ਜਾਏ।
ਮਤਲਬ ਸਮਾਜ ਸੇਵਾ ਕਰਨਾ ਚਾਹੁੰਦੇ ਹੋ?
ਸਮਾਜ ਸੇਵਾ, ਹਾਂਜੀ।
ਹਾਂਜੀ ਵੀਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅ, ਬਾਬਾ ਜੀ ਸਾਨੂੰ ਇੱਧਰ ਲੈ ਕੇ ਆਏ ਨੇ ਤੇ ਅੱਜ ਤੱਕ ਆਪਾਂ ਜਿੰਨੇ ਵੀ ਮੈਡਲ ਅਚੀਵ ਕੀਤੇ ਨੇ ਤੇ ਉਹ ਬਾਬਾ ਜੀ ਦੀ ਮਤਲਬ ਕਿ ਬਦੌਲਤ ਹੀ ਸਾਰਾ ਕੁਝ ਹੋਇਆ। ਸਾਨੂੰ ਇੰਨੀ ਇੰਨੀ ਮਹਿੰਗੀ ਮਤਲਬ ਕਿ ਬੋਟਸ ਵਗੈਰਾ ਲਿਆ ਕੇ ਦਿੱਤੀਆਂ ਤੇ ਅ, ਪਵਿੱਤਰ ਕਾਲੀ ਬੇਈ ਨੂੰ ਸਾਫ਼ ਕਰਵਾ ਕੇ ਸਾਡਾ ਬੋਟਿੰਗ ਕਲੱਬ ਉੱਥੇ ਚਾਲੂ ਕਰਵਾਇਆ, ਤਾਂ ਜੋ ਗਰੀਬ ਘਰਾਂ ਦੇ ਲੋਕੀ ਵੀ ਇੱਥੇ ਪ੍ਰੈਕਟਿਸ ਕਰਕੇ ਮੈਡਲ ਪ੍ਰਾਪਤ ਕਰ ਸਕਣ ਅਤੇ ਹਰ ਬੱਚਾ ਮਤਲਬ ਕਿ ਗੌਰਮੈਂਟ ਜੋਬ ਲਈ ਹੋ ਸਕੇ, ਅੱਗੇ ਤਰੱਕੀ ਕਰ ਸਕੇ।
ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹ ਮੈਸੇਜ ਦੇਣਾ ਚਾਹੁੰਦੀ ਕਿ ਦੂਰੋਂ ਦੂਰੋਂ ਲੋਕ ਆ ਕੇ ਇੱਥੇ ਸੇਵਾ ਕਰ ਰਹੇ ਨੇ, ਉਹ ਵੀ ਆ ਕੇ ਆਪਣਾ ਸੇਵਾ ਵਿੱਚ ਪਾਉਣ, ਆਪਣਾ ਜੋ ਵੀ ਯੋਗਦਾਨ ਪਾਉਣ, ਤਾਂ ਜੋ ਜਿਹੜਾ ਕੰਮ ਹੈ, ਜੋ ਇੰਨਾ ਟਾਈਮ ਚਾਰ ਮਹੀਨੇ ਦਾ ਕੰਮ ਹੈ, ਜੋ ਦੋ ਮਹੀਨੇ ਦੇ ਅੰਦਰ ਅੰਦਰ ਕਰੀਬ ਖਤਮ ਹੋ ਜਾਵੇ।
ਯੋਗਦਾਨ
ਹਾਂਜੀ, ਸਾਨੂੰ ਸੰਤ ਬਲਵੀਰ ਸਿੰਘ ਜੀ ਨਾਲ ਸੇਵਾ ਕਰਕੇ ਬੜਾ ਮਾਣ ਮਹਿਸੂਸ ਹੁੰਦਾ। ਦੋ ਹਜ਼ਾਰ ਇੱਕ ਤੋਂ ਜੁੜੇ ਹੋਏ ਹਾਂ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਅ, ਜੁੜੇ ਦੋ ਹਜ਼ਾਰ ਇੱਕ ਤੋਂ ਸੀਚੇਵਾਲ ਸੰਤ ਸੰਤ ਬਲਵੀਰ ਸਿੰਘ ਜੀ ਨਾਲ, ਠੀਕ ਆ ਜੀ। ਪਰ ਰਹਿੰਦੇ ਅਸੀਂ ਲੁਧਿਆਣੇ ਆ। ਅਸੀਂ ਲੁਧਿਆਣਾ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਾਡਾ ਸਾਥ ਦਿਓ।
ਠੀਕ ਹੈ, ਜਦ ਤੱਕ ਇੱਥੇ ਬੁੱਢੇ ਨਾਲੇ ਦੀ ਸੇਵਾ ਚੱਲੂਗੀ, ਅਸੀਂ ਨਾਲ ਹੀ ਕਰਾਂਗੇ ਸੇਵਾ।
ਤੁਸੀਂ ਆਪਣੇ ਹੱਥੀਂ ਮਿਹਨਤ ਕਰ ਰਹੇ ਹੋ, ਹੱਥੀਂ ਰੇਤਾ ਭਰ ਰਹੇ ਹੋ, ਬੋਰੀਆਂ ਭਰ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ ਸਾਨੂੰ।
ਚੰਗਾ ਮਹਿਸੂਸ ਹੋ ਰਿਹਾ।
ਹਾਂਜੀ, ਪਰ ਇੱਕ ਗੱਲ ਆ, ਜਦੋਂ ਦਾ ਇਹ ਪਾਣੀ ਗੰਦਲਾ ਹੋਇਆ ਨਾ, ਮਨ ਨੂੰ ਬਹੁਤ ਦੁੱਖ ਹੋ ਰਿਹਾ।
ਲੁਧਿਆਣਾ
ਤੀਹ ਸਾਲ ਪੈਂਤੀ ਸਾਲ ਪੁਰਾਣਾ, ਜ- ਜਦੋਂ ਦਾ ਇੱਥੇ ਸਾਡਾ ਸਾਡੇ ਦੇਖਣ ਦਾ ਤਜਰਬਾ ਕਿ ਪਾਣੀ ਸਾਫ਼ ਸੀ, ਲੋਕ ਪੀਂਦੇ ਸੀਗੇ, ਪਰ ਇਹ ਫੈਕਟਰੀਆਂ ਵਾਲਿਆਂ ਨੇ ਤੇ ਇੱਕ, ਅ, ਆਪਣੇ ਗੰਦੇ ਨਾਲੇ ਸ- ਸਰਕਾਰਾਂ ਨੇ ਪਾਣੀ ਇਹ ਗੰਦਾ ਕੀਤਾ, ਉਹਨਾਂ ਨੇ ਕਰਵਾਇਆ, ਬੜਾ ਦੁੱਖ ਹੋ ਰਿਹਾ।
ਜੀ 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 ਨਹੀਂ ਸਾਨੂੰ ਵੀ ਸਾਨੂੰ ਵੀ ਸੁਣਨ ਜਾਂਦਾ ਕਿ ਸਾਡੇ ਜਿਹੜੇ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਪਾਣੀ ਸਾਫ਼ ਹੁੰਦਾ ਸੀਗਾ, ਲੋਕ ਨਹਾਉਂਦੇ ਸੀਗੇ, ਪਾਣੀ ਪੀਂਦੇ ਸੀ, ਕੱਪੜੇ ਧੋਂਦੇ ਸੀਗੇ।
ਹਾਂਜੀ, ਬਹੁਤ ਸਾਫ਼, ਅਸੀਂ ਪੀਂ ਹਾਂਜੀ ਪੀਂਦੇ ਸੀਗੇ। ਹਾਂਜੀ, ਇਹ ਬਾਬੇ ਨਾਨਕ ਦਾ ਬੁੱਢਾ ਦਰਿਆ ਆ, ਬੁ- ਹੈ ਹੈ ਬਈ ਆ ਬੁੱਢਾ ਦਰਿਆ ਬਣਾਤਾ।
ਦਰਿਆ ਜੀ। ਜੀ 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 ਜੀ
ਬੁੱਢਾ ਦਰ- ਬੁੱਢਾ ਦਰਿਆ ਪਤਾ ਕਿਉਂ ਕਿਹਾ ਜਾਂਦਾ ਸੀ?
ਹੂੰ ਹੂੰ
ਕਿ ਸਾਡੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਇਹ ਬੁੱਢਾ ਹੋ ਕੇ ਚੱਲੂਗਾ, ਤਾਂ ਕਰਕੇ ਬੁੱਢਾ ਦਰਿਆ।
ਜੀ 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 ਜੀ।
ਪਰ ਇਹ ਉਹ ਇਹ ਉਹ ਦਰਿਆ ਆ ਤੇ ਸਾਨੂੰ ਇਹਨੂੰ ਸਾਫ਼ ਕਰਨ ਦੀ ਲੋੜ ਆ।
ਹੁਣ ਲੋਕਾਂ ਨੇ ਨਾਮ ਦਿੱਤਾ ਬੁੱਢਾ ਨਾਲਾ, ਗੰਦਾ ਨਾਲਾ, ਗੰਦਾ ਨਾਲਾ, ਗੰਦਾ ਨਾਲਾ।
ਹਾਂਜੀ, ਗੰਦਾ ਨਾਲਾ। ਹਾਂਜੀ, ਇਹ ਤਾਂ ਬਾਬਾ ਬਾਬੇ ਨਾਨਕ ਜੀ ਨੇ ਕਿਹਾ ਸੀਗਾ ਜੀ ਇਹ ਬੁੱਢਾ ਹੋ ਕੇ ਚੱਲੂਗਾ, ਸਾ- ਜਦ ਤੱਕ ਮ- ਮਤਲਬ ਇਹ ਸੰਸਾਰ ਚੱਲੂਗਾ ਉਦੋਂ ਤੱਕ ਇਹ ਬੁੱਢਾ ਅ, ਇਹ ਬੇਈ ਆ ਜੀ ਇਹ।
ਜੀ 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 ਬਈ ਸਹੀ ਗੱਲ ਹੈ।
ਹਾਂਜੀ, ਇਹ ਕਾਲੀ ਬੇਈ ਕਰ ਦਿੱਤੀ ਇਹਨਾਂ ਨੇ। ਇਹਨੇ ਇਹ ਹੁਣ ਸੰਤ ਬਲਵੀਰ ਸਿੰਘ ਜੀ ਇਹਨੂੰ ਸਾਫ਼ ਸੁਥਰਾ ਕਰਨਗੇ, ਫਿਰ ਲੋਕ ਦੇਖਣਗੇ ਆ ਕੇ।
ਜੀ ਜੀ ਜੀ। ਕਿਸ ਤਰ੍ਹਾਂ ਦੇਖਦੇ ਹੋ, ਅ, ਸੁਲਤਾਨਪੁਰ ਲੋਧੀ ਤੋਂ ਬੱਚੇ ਆ ਕੇ ਸੇਵਾ ਕਰ ਰਹੇ ਇੱਥੇ, ਜਿਹੜਾ ਲੁਧਿਆਣਾ ਵਾਸੀ ਆ ਉਹ ਉਹਨਾਂ ਵੱਲੋਂ ਇੱਥੇ ਕੋਈ ਨਹੀਂ ਪਹੁੰਚਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਤਾਂ ਸਰਕਾਰਾਂ ਨੂੰ, ਐਮ ਐਲ ਏ ਨੂੰ, ਕੌਂਸਲਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਬ- ਬਾਬਾ ਜੀ ਦਾ ਸਾਥ ਦਿਓ, ਸਾਡਾ ਸਾਥ ਦਿਓ ਆ ਕੇ, ਠੀਕ ਹੈ ਨਾ?
ਹੂੰ ਜੀ ਜੀ ਜੀ।
ਸਾਡੇ ਵੀ ਜਦ ਤੱਕ ਸਵਾਸ ਅਸੀਂ ਵੀ।